ਮੁਬਾਰਕਬਾਦ ਦੇਣ ਵਾਸਤੇ ਉਹਨਾਂ ਦੇ ਅੱਜ ਇੱਥੇ ਗ੍ਰਹਿ ਵਿਖੇ ਪਹੁੰਚੇ ਹਾਂ ਔਰ ਉਹਨਾਂ ਨੂੰ ਸਨਮਾਨ ਕੀਤਾ। ਸੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਔਰ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਆ ਜਿਹੜੀ ਕਰਦੇ ਰਹੇ।
ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜੀ ਗਿਆਨ ਮੂੰਗੋ ਦੀ, 23 ਵਾਰ ਪ੍ਰਧਾਨ ਬਣਨਾ ਜੀ ਇੱਕ ਬਹੁਤ ਵੱਡੀ ਗੱਲ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਦੋ ਵਾਰੀ ਪ੍ਰਧਾਨ ਬਣਨਾ ਔਖਾ ਹੈ, ਇਹ 23ਵੀਂ ਵਾਰੀ ਬਣੇ ਨੇ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਵੀ ਸਾਰੇ ਵਕੀਲ ਭਾਈਚਾਰਾ ਜਿਹੜਾ ਉਹਨਾਂ 'ਚ ਇਹਨਾਂ ਦਾ ਪਿਆਰ ਬਣਿਆ ਹੋਇਆ। ਸੋ ਇਸ ਕਰਕੇ ਇਹ 23ਵੀਂ ਵਾਰੀ ਬਣੇ ਨੇ। ਸੋ ਇਹ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ, ਇਹਨਾਂ ਦੇ ਸੁਭਾਅ ਨੂੰ ਜਾਂਦਾ ਹੈ।
Punjab ਦੇ ਇਤਿਹਾਸ ਦੇ ਵਿੱਚ ਵੀ ਆ ਮੰਨਦੇ ਹੋ ਤੁਸੀਂ?
ਨੇਚਰਲੀ Punjab ਦੇ ਕੀ ਮੈਂ ਕਹਿੰਦਾ 23 ਵਾਰੀ ਕੋਈ ਛੋਟੀ ਗੱਲ ਨਹੀਂ ਹੁੰਦੀ। ਮੈਂ ਕਹਿੰਦਾ ਸਾਰੇ ਦੇਸ਼ 'ਚ ਹੀ ਨਹੀਂ ਕੋਈ ਬਣਿਆ ਹੋਣਾ ਕੋਈ 23ਵੀਂ ਵਾਰੀ ਕੋਈ ਪ੍ਰਧਾਨ ਬਣਿਆ ਹੋਵੇ ਬਾਰ ਕੌਂਸਲ ਦਾ। ਸੋ ਇਸੇ ਕਰਕੇ ਇਹਨਾਂ ਦੀ ਮਿੱਠੀ ਬੋਲੀ, ਜਿਹੜਾ ਸੁਭਾਅ ਚੰਗਾ ਸੁਭਾਅ, ਇਮਾਨਦਾਰ ਹੈ, ਸੋ ਇਹਦੇ ਕਰਕੇ ਔਰ ਪਾਰਟੀ ਨੂੰ ਡੈਡੀਕੇਸ਼ਨ ਇਹਨਾਂ ਦਾ, ਸੋ ਉਹਦੇ ਕਰਕੇ ਇਹਨਾਂ ਨੂੰ 23ਵੀਂ ਵਾਰੀ ਜਿਹੜਾ ਬਾਰ ਕੌਂਸਲ ਦਾ ਪ੍ਰਧਾਨ ਬਣੇ ਨੇ। ਸੋ ਇਹਨਾਂ ਨੂੰ ਮੁਬਾਰਕਬਾਦ ਹੈ, ਸਾਰੇ ਪਰਿਵਾਰ ਨੂੰ ਮੁਬਾਰਕਬਾਦ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ। ਗ੍ਰਾਂਟ ਹੈ ਉਹ ਵੀ ਜਿਹੜੀ ਬਾਰ ਕੌਂਸਲ ਵਾਸਤੇ ਜਿੰਨੀ ਕੁ ਲੋੜ ਹੋਊਗੀ ਉਹ ਵੀ ਭੇਜਾਂਗੇ।
ਸਰ, ਅੱਜ ਮਜੀਠੀਆ ਦੀ ਜਿਹੜੇ ਹੈਗੇ ਸਿੱਟ ਅੱਗੇ ਪੇਸ਼ੀ, ਕੀ ਕਹਿਣਾ ਚਾਹੁੰਦੇ ਹੋ? ਉਹ ਤਾਂ ਕਹਿੰਦੇ ਵੀ ਮੈਂ ਕੁਝ ਨਹੀਂ ਸਮਝਦਾ ਹੈਗਾ, ਇਸ ਤਰ੍ਹਾਂ ਜੋ ਮਰਜ਼ੀ ਪਰਚੇ ਕਰਨ, ਦਰਜ ਕਰਨ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਨਾ ਤਾਂ ਕੋਈ ਅਜੇ ਦੇਖੀ ਆ ਖਬਰ ਕੀ ਹੈ, ਕੀ ਗੱਲ ਹੈ, ਕਿਉਂਕਿ ਮੈਂ ਸਵੇਰੇ 7 ਵਜੇ ਦਾ ਨਿਕਲਿਆ ਹੋਇਆ। ਸੋ ਇਸ ਕਰਕੇ ਮੈਨੂੰ ਉਸ ਬਾਰੇ ਪਤਾ ਨਹੀਂ ਹੈ ਕੀ ਹੈ। ਸੋ ਕੋਈ ਵੀ ਜਿਹੜਾ ਜਵਾਬ ਦੇਣਾ ਮੈਂ ਮੁਨਾਸਬ ਨਹੀਂ ਸਮਝਦਾ।
ਸੁਖਦੇਵ ਸਿੰਘ ਢੀਂਡਸਾ ਮੁੜ akalidal ਦਾ ਪੱਲਾ ਫੜ ਸਕਦੇ ਨੇ, ਕਿਸ ਤਰ੍ਹਾਂ ਜੱਜ ਕਰਦੇ ਹੋ ਮੰਤਰੀ ਸਾਹਿਬ ਤੁਸੀਂ?
ਨਹੀਂ, ਹੁਣ ਵਿਚਾਰਿਆਂ ਨੇ ਕੀ ਪੱਲਾ ਫੜਨਾ, ਹੁਣ ਤਾਂ ਵਡੇਰੀ ਉਮਰ ਹੋ ਗਈ। ਹੁਣ ਤਾਂ ਇਹ ਹੈ ਸਗੋਂ ਸਮਾਜ ਵਾਸਤੇ ਕੋਈ ਸੇਵਾ ਕਰਨ। ਹੁਣ ਪਾਰਟੀ 'ਚ ਜਿੰਨਾ ਉਹਨਾਂ ਨੇ ਸੇਵਾ ਕੀਤੀ ਸੀ, ਓਨਾ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਨਹੀਂ ਹੈਗਾ ਸ਼੍ਰੋਮਣੀ akalidal ਨੇ।
ਕੀ ਲੱਗਦਾ akalidal ਇਕੱਠਾ ਕਰਨ ਲੱਗਿਆ ਪਿਆ ਸਾਰਿਆਂ ਨੂੰ, ਕੀ ਲੱਗਦਾ ਵੀ ਇਹਦੇ ਨਾਲ ਫਿਰ ਜਿੱਤ ਸਕਣਗੇ?
ਨਹੀਂ ਨਹੀਂ, akalidal ਇਕੱਠਾ ਕਰਨਾ ਕੋਈ ਇਹ ਕੋਈ ਖੀਰ ਥੋੜ੍ਹੀ ਆ ਵੀ ਇਕੱਠੀ ਕਰ ਲਈਏ, ਇਹ ਇਕੱਠੀ ਹੋਣੀ ਹੀ ਨਹੀਂ ਹੈ, ਇਹ ਖਿੰਡੀ ਹੀ ਰਹਿਣੀ ਹੈ। ਇਹ ਤਾਂ ਰਾਇਤਾ ਜਿੰਨਾ ਫੈਲ ਗਿਆ ਇਹ ਨਹੀਂ ਇਕੱਠਾ ਹੁੰਦਾ ਹੁਣ। ਸੋ ਇਸ ਕਰਕੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹ ਇਕੱਠਾ ਹੁਣ ਹੋਣ ਵਾਲਾ ਹੈ ਨਹੀਂ ਗਾ।
ਭਵਿੱਖ ਕਿਵੇਂ ਦੇਖਦੇ ਹੋ akalidal ਤੇ ਬੀਜੇਪੀ ਦਾ ਜੇ ਗਠਬੰਧਨ ਹੁੰਦਾ ਜੀ?
ਦੇਖੋ, ਜੇ ਹਜੇ ਤਾਂ ਜੇ ਸਹੀ ਮਾਇਨਿਆਂ 'ਚ ਆਪਾਂ ਕਹੀਏ ਕੁਛ ਨਹੀਂ ਰੱਖਿਆ ਇਸ ਟਾਈਮ, ਇਸ ਟਾਈਮ ਕੁਛ ਨਹੀਂ ਰੱਖਿਆ। akalidal ਕਿਵੇਂ ਸਰਵਾਈਵ ਕਰੂਗਾ? ਹੋ ਹੀ ਨਹੀਂ ਸਕਦਾ, ਕਿਉਂਕਿ ਜੋ ਕੁਛ ਉਹਨਾਂ ਨੇ ਆਪਦੇ ਰਾਜ ਸਮੇਂ ਕੀਤਾ ਉਹ ਕਦੇ ਭੁੱਲਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਜੇ ਅਸੀਂ ਕਹੀਏ ਜਿਨ੍ਹਾਂ ਨੇ akalidal ਨੂੰ ਸਿੰਜਣ ਵਾਸਤੇ ਆਪਣੀਆਂ ਉਮਰਾਂ ਲਾਈਆਂ, ਉਹਨਾਂ ਨੂੰ ਦੁੱਧ 'ਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਿਆ, ਤਾਂ ਹੁਣ ਕਿੱਥੇ ਉਹ ਜਿਹੜਾ akalidal ਪੁਰਾਣੇ ਸਮੇਂ ਦਾ akalidal ਸੀ, ਜਿਹੜਾ ਮੋਰਚੇ ਲਾਉਂਦਾ ਰਿਹਾ, ਮੈਨੂੰ ਲੱਗਦਾ ਨਹੀਂ ਕਿ ਹੁਣ ਦੁਬਾਰਾ ਕੋਈ ਉਹ 'ਚ ਜਾਨ ਪਊਗੀ।
ਮੈਂ ਕਿਉਂਕਿ ਪਾਰਟੀ ਦਾ Punjab ਦਾ ਲੀਗਲ ਐਡਵਾਈਜ਼ਰ ਹਾਂ ਅਤੇ ਹੁਣ ਮੈਂ 23ਵੀਂ ਵਾਰ ਬਾਰ ਐਸੋਸੀਏਸ਼ਨ ਨਾਭੇ ਦਾ ਪ੍ਰਧਾਨ ਬਣਿਆ। Punjab ਸਰਕਾਰ ਵੱਲੋਂ ਵਿਸ਼ੇਸ਼ ਤੌਰ 'ਤੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਨਮਾਨ ਕਰਨ ਵਾਸਤੇ ਮੇਰੇ ਘਰ ਪਹੁੰਚੇ ਨੇ। ਮੈਂ Punjab ਸਰਕਾਰ ਦਾ ਵਿਸ਼ੇਸ਼ ਕਰਕੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਧੰਨਵਾਦ ਕਰਦਾ ਕਿ ਉਹ ਮੇਰੇ ਗ੍ਰਹਿ ਵਿਖੇ ਸਾਨੂੰ ਸਨਮਾਨ ਦੇਣ ਲਈ ਪਹੁੰਚੇ ਨੇ। ਅਤੇ ਇਹਦੇ ਵਿੱਚ ਮੈਂ ਆਪਦੇ ਵੱਲੋਂ, ਸਮੁੱਚੀ ਸਾਡੀ ਬਾਰ ਐਸੋਸੀਏਸ਼ਨ ਵੱਲੋਂ, ਸਮੁੱਚੇ ਵਕੀਲ ਭਾਈਚਾਰੇ ਵੱਲੋਂ Punjab ਸਰਕਾਰ ਅਤੇ ਸਰਦਾਰ ਚੇਤਨ ਸਿੰਘ ਜੌੜੇ ਮਾਜਰਾ ਧੰਨਵਾਦ ਕਰਦਾ ਤਹਿ ਦਿਲੋਂ। ਮੈਂ ਆਪਣੇ ਰੋਮ ਰੋਮ ਕਰਕੇ ਇਸ ਗੱਲ ਦਾ ਰਿਣੀ ਹਾਂ। Thank you very much.
Grant ਦਾ ਵੀ ਵਿਸ਼ਵਾਸ ਦਵਾਇਆ, ਕਿਵੇਂ ਦੇਖਦੇ ਹੋ?
ਹਾਂ, ਗ੍ਰਾਂਟ ਦੇਖੋ, ਪਹਿਲਾਂ ਵੀ Punjab ਸਰਕਾਰ ਵੱਲੋਂ, ਮੇਰੀ ਸਰਕਾਰ ਵੱਲੋਂ 10 ਲੱਖ ਰੁਪਏ ਦਾ ਮੈਨੂੰ ਲੈਟਰ ਆ ਚੁੱਕਿਆ, ਮਨਜ਼ੂਰ ਹੋ ਚੁੱਕੀ ਆ। ਅਤੇ ਮੈਂ ਤਾਂ ਇਸ ਪਾਰਟੀ ਦਾ ਇੱਕ ਵਲੰਟੀਅਰ ਆ, ਮੈਨੂੰ ਤਾਂ ਲੱਗਦਾ ਨਹੀਂ ਕੋਈ ਮੈਨੂੰ ਪ੍ਰੋਬਲਮ ਹੋਊਗੀ ਗ੍ਰਾਂਟ ਦੀ। ਬਾਕੀ ਮੰਤਰੀ ਜੀ ਨੇ ਵੀ ਕਹਿ ਦਿੱਤਾ ਹੈਗਾ, ਮੈਨੂੰ ਇੱਦਾਂ ਦੀ ਕੋਈ ਗੱਲ ਨਹੀਂ ਲੱਗਦੀ ਹੈਗੀ ਕਿ ਜਿੰਨੀ ਵੀ ਵਕੀਲ ਭਾਈਚਾਰੇ ਨੂੰ ਗ੍ਰਾਂਟ ਚਾਹੀਦੀ ਹੋਊ, ਸਾਡੇ ਮੰਤਰੀ ਤਾਂ ਸਾਡੇ ਆਪਣੇ ਭਰਾ ਨੇ, ਕੋਈ ਇੱਦਾਂ ਦੀ ਗੱਲ ਨਹੀਂ ਲੱਗਦੀ। ਜਿੰਨੀ ਵੀ ਗ੍ਰਾਂਟ ਚਾਹੀਦੀ ਉਹ ਮੈਨੂੰ ਸਰਕਾਰ ਵੱਲੋਂ ਦਿੱਤੀ ਜਾਊਗੀ। ਮੰਤਰੀ ਜੀ ਨੇ ਵਿਸ਼ਵਾਸ ਦਵਾਇਆ, ਮੈਂ ਮੰਤਰੀ ਦਾ ਇਸ ਗੱਲ ਤੋਂ ਵੀ ਧੰਨਵਾਦ ਕਰਦਾ। Thank you very much.